ਮੰਡ ਬਾਊਪੁਰ ਵਿਖੇ ਚੱਲ ਰਹੀ ਬੰਨ ਬਣਾਉਣ ਦੀ ਸੇਵਾ ਦੌਰਾਨ ਪਿੰਡ ਰਾਮਪੁਰ ਗੋਰੇ ਦੇ ਵਸਨੀਕ ਦੋ ਪਰਿਵਾਰਾਂ ਦੇ ਦੋ ਮਾਸੂਮ ਬੱਚਿਆਂ ਖੇਡਦੇ-ਖੇਡਦੇ ਬਿਆਸ ਦਰਿਆ ਦੇ ਪਾਣੀ ਦੇ ਵਿੱਚ ਰੁੜ ਗਏ ਨੇ ਅਤੇ ਇਹਨਾਂ ਦੀ ਮੌਤ ਹੋ ਚੁੱਕੀ ਆ। ਗੁਰਬੀਰ ਸਿੰਘ ਗੋਰਾ ਮਾਪਿਆਂ ਦਾ ਇਕਲੌਤਾ ਪੁੱਤ ਸੀ। ਸਿਵਲ ਹਸਪਤਾਲ sultanpur lodhi ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਐਮਐਲਏ ਰਾਣਾ ਇੰਦਰ ਪ੍ਰਤਾਪ ਸਿੰਘ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਇਸ ਮੌਕੇ ਪਹੁੰਚੇ ਹੋਏ ਸਨ।
ਇਹ ਜੀ ਕਾਫੀ ਦਿਨਾਂ ਦਾ ਕਾਰਜ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚੱਲ ਰਿਹਾ ਆਪਣਾ ਜਿਹੜਾ ਬੰਨ ਦੀ ਸੇਵਾ ਬਾਬੇ ਸਰਾਈ ਸਾਹਿਬ ਵਾਲੇ ਲੱਗੇ ਆ। ਇਹ ਤਕਰੀਬਨ ਅੱਜ ਸਾਨੂੰ ਉਮੀਦ ਹੀ ਕਿ ਮਹਾਂਪੁਰਸ਼ ਕਹਿੰਦੇ ਕਿ ਅੱਜ ਤੁਹਾਡਾ ਜਿਹੜਾ ਕਾਰਜ ਆ ਅੱਜ ਸਫਲ ਹੋ ਜਾਊਗਾ। ਤੇ ਚਲੋ ਸਾਡਾ ਸਾਰਾ ਪਰਿਵਾਰ ਅੱਗੇ ਵੀ ਜਿੰਨੇ ਵੀ ਹੈਗੇ, ਸਾਡਾ ਸਾਰਾ ਇਲਾਕਾ ਨਿਵਾਸੀ ਜਾਂ ਜਿੰਨੇ ਵੀ ਘਰ ਪ੍ਰਤੀ ਸਾਰੇ ਬੀਬੀਆਂ ਤੋਂ ਲੈ ਕੇ ਬੱਚਿਆਂ ਤੱਕ ਸਾਡੇ ਉੱਥੇ ਬੰਨ ਤੇ ਆਉਂਦੇ ਆ। ਉਸੇ ਤਰੀਕੇ ਨਾਲ ਅੱਜ ਸੇਵਾ ਚੱਲ ਰਹੀ ਸੀ ਕਿ ਤੁਹਾਨੂੰ ਪਤਾ ਜਿਹੜੇ ਮੀਂਹ ਦਾ ਕਰਕੇ ਜਾਂ ਪਾਣੀ ਦੇ ਖੱਡੇ ਵੱਜੇ ਹੋਏ ਆ, ਉਹ ਸੇਵਾ ਉੱਥੇ ਸਾਰੇ ਕਰਨ ਦੇ ਆਪਣੇ ਤੇ। ਉਹ ਜਦੋਂ ਬੱਚੇ ਖੇਡਦੇ ਖੇਡਦੇ ਕਿਤੇ ਉਹ ਡੂੰਘੇ ਪਾਣੀ 'ਚ, ਟੋਏ ਦੇ ਵਿੱਚ ਡਿੱਗ ਪਏ ਜਾ ਕੇ, ਜੋ ਅਸੀਂ ਸਾਰੇ ਲੋਕ, ਸਾਰੀ ਜਿੰਨੀ ਸਾਡੀ ਸੰਗਤ ਆ, ਜਦੋਂ ਇਹਨਾਂ ਨੂੰ ਵੇਖਿਆ ਤੇ ਇਹਨਾਂ ਨੂੰ ਕੱਢ ਕੇ ਅਸੀਂ ਤੇ ਸਿਵਲ ਹਸਪਤਾਲ ਲੈ ਕੇ ਆਏ ਆ ਤੇ ਇੱਥੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਬਹੁਤ ਜ਼ਿਆਦਾ ਤਗੜਾ ਜੀ ਮਹਾਰਾਜ ਨੇ ਕਹਿਰ ਕਰ ਦਿੱਤਾ ਕਿ ਜਿਹੜਾ ਕਿਤੇ ਵੀ ਨਾ ਪੈਣ ਵਾਲਾ ਘਾਟਾ ਜਿਹੜਾ ਪੂਰਾ ਨਹੀਂ, ਇਹ ਘਾਟਾ ਨਹੀਂ ਕਿਤੇ ਪੂਰਾ ਹੋ ਸਕਦਾ।
ਕੀ ਨਾਮ ਸੀ ਮ੍ਰਿਤਕ ਬੱਚੇ ਦਾ?
ਇੱਕ ਦਾ ਨਾਂ ਜੀ ਗੁਰਬੀਰ ਆ, ਗੋਰਾ ਗੋਰਾ ਕਹਿੰਦੇ ਆ, ਤੇ ਦੂਜੇ ਦਾ ਨਾਂ ਸਮਰ ਸਮਰਪ੍ਰੀਤ।
ਸਮਰਪ੍ਰੀਤ।
ਸਰਕਾਰ ਕੋ ਕੋਈ ਮੰਗ ਕਰਨਾ ਚਾਹੁੰਦੇ ਹੋ?
ਦੇਖੋ ਜੀ, ਸਰਕਾਰ ਕੋਲ ਕੀ ਮੰਗ ਕਰੀਏ?
ਜੀ,
ਜੇ ਸਰਕਾਰ ਅੱਜ ਉਹਦੀ ਸਾਡੀ ਬਾਂਹ ਫੜੀ ਹੁੰਦੀ, ਸਾਡੇ ਘਰ ਰੁੜ ਗਏ, ਸਾਡੇ ਉੱਥੇ ਸਾਡੀਆਂ ਜ਼ਮੀਨਾਂ ਰੁੜ ਗਈਆਂ। ਅੱਜ ਸਾਡੇ ਇੱਕ ਵਿਚਾਰੇ ਦਾ ਤਿੰਨ ਖਰੇ ਤਿੰਨ ਭੈਣਾਂ ਵਾ ਉਹਦੀਆਂ, ਕੱਲਾ ਕੱਲਾ ਭਰਾ ਹੀ ਉਹਨਾਂ ਦਾ। ਇੱਕ ਵਿਚਾਰੇ ਦਾ ਇੱਕ ਛੋ- ਛੋਟਾ ਭਰਾ, ਇਹ ਵ- ਛੋਟਾ ਭਰਾ, ਦੂਜਾ ਵੱਡਾ। ਅਸੀਂ ਸਰਕਾਰ ਤੋਂ ਕੀ ਮੰਗ ਕਰੀਏ? ਜੇ ਸਰਕਾਰ ਨੇ ਸਾਡੀ ਉਦੋਂ ਦੀ ਬਾਂਹ ਫੜੀ ਹੁੰਦੀ ਤੇ ਅੱਜ ਸਾਡੇ ਅੱਜ ਜਿਹੜਾ ਸਾਡੇ ਪਿੰਡ ਦੇ ਵਿੱਚ ਕਹਿਰ ਹੋਇਆ ਵਾ, ਇਹ ਨਾ ਕਿਤੇ ਹੁੰਦਾ।
ਇਹ ਨਹੀਂ ਹੋਣੀ, ਮੁਸ਼ਕਲ ਦੀ ਘੜੀ ਨਹੀਂ ਹੋਣੀ।
ਸਰਕਾਰ ਤੋਂ ਕੀ ਮੰਗ ਕਰ ਸਕਦੇ?
ਕਿਤੇ ਨਾ ਕਿਤੇ ਸਰਕਾਰ ਫੇਲ ਸਮਝਦੇ ਹੋ?
ਸ- ਨਿਕੰਮੀ ਆ ਰਹੀ ਸਰਕਾਰ, ਫਿਰ ਕਿਤੇ ਸਰਕਾਰ ਦੇ ਪੱਲੇ ਕੱਖ ਨਹੀਂਗਾ।
ਹਾਂਜੀ, ਫੇਰ ਸਮਝਣ ਦੇ ਦੋ ਵੀ ਚਲ ਗਏ ਮੁੰਡੇ, ਮੁੰਡੇ ਚਲ ਗਏ, ਚਲ ਗਏ।
ਹੀਰਿਆਂ ਵਰਗੇ ਸਾਡੇ ਮੁੰਡੇ ਤੋਂ ਕਿੱਥੋਂ ਸਰ- ਸਰਕਾਰ ਘੱਟ ਘਾਟਾ ਪੂਰਾ ਕਰ ਦੂ? ਸਾਡੇ ਮੁੰਡੇ ਮੋੜ ਦੇਣਗੀ ਸਰਕਾਰ?
ਇਹ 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 ਕੰਮ ਸਰਕਾਰਾਂ ਦੇ ਕਰਨ ਵਾਲੇ, ਜੇ ਸਰਕਾਰਾਂ ਕਰਦੀਆਂ ਸਾਨੂੰ ਇਹ ਆ ਜਿਹੜਾ ਅਸੀਂ ਸਾਹਮਣਾ ਨਹੀਂ ਵੇਖਣਾ, ਜਿਹੜੇ ਜਿਹੜਾ ਅਸੀਂ ਘਾਟਾ ਪਿਆ ਸਾਨੂੰ, ਇਹ ਕਦੇ ਵੀ ਸਾਨੂੰ ਘਾਟਾ ਨਹੀਂ ਪੈਣਾ ਜੇ ਸਰਕਾਰਾਂ ਕੰਮ ਕਰਦੀਆਂ। ਉਹ ਅਸੀਂ ਕੰਮ ਕਰਨ ਕਰਨ ਲੱਗੇ ਸਰਕਾਰਾਂ ਦਾ।
ਕੰਮ ਜਿਹੜਾ ਸਰਕਾਰਾਂ ਦਾ ਹੈਗਾ ਉਹ ਸੰਗਤ ਕਰਨ ਦੀ।
ਮੇਰਾ ਨਾਮ ਪਰਮਜੀਤ ਸਿੰਘ ਜੀ, ਕਿਸਾਨ ਆਗੂ।
ਕੀ ਭਾਣਾ ਵਰਤਿਆ ਜੀ?
ਭਾਣਾ ਬਹੁਤ ਵ- ਮਾੜਾ ਵਾਪਰਿਆ ਜੀ, ਬਹੁਤ ਸਾਡੇ ਵਾਸਤੇ। ਜਿੱਥੇ ਪਹਿਲਾਂ ਹੜ੍ਹਾਂ ਨੇ ਕਹਿਰ ਲਿਆਂਦਾ ਸੀ ਤੇ ਸਾਡੇ ਵਾਸਤੇ ਬਹੁਤ ਵੱਡੀ ਮਾਰ ਹੈ ਜਿਹੜੀ ਹੁਣ ਹੜ੍ਹਾਂ ਦੇ ਨਾਲ ਤੇ ਅਸੀਂ ਸਾਹਮਣਾ ਕਰ ਨਹੀਂ ਦੇ ਸੀ, ਪਰ ਜਿਹੜੇ ਸਾਡੇ ਦੋ ਬੱਚੇ, ਛੋਟੇ ਛੋਟੇ ਬੱਚੇ ਆ, ਸਮਰਪ੍ਰੀਤ ਅਤੇ ਗੁਰਪ੍ਰੀਤ, ਗੁਰਬੀਰ ਮੁੰਡਾ ਵਾ ਜਿਹੜਾ, ਬੱਚੇ ਸੋ ਛੋਟੇ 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 ਬੱਚੇ ਆ, ਉੱਥੇ ਕਾਰ ਸੇਵਾ ਚੱਲਦੀ ਸੀ। ਅੱਜ ਅਸੀਂ ਉਹ ਪਾੜ ਜਿਹੜਾ ਸਾਡੇ ਪਿੰਡ ਨੂੰ ਪਿਆ ਹੋਇਆ ਉਹਨੂੰ ਅਸੀਂ ਸਮਾਪਤ ਕਰ ਲੈਣਾ ਹੈ, ਪੂਰ ਲੈਣਾ ਸੀ ਤੇ ਉੱਥੇ ਲੰਗਰ ਪ੍ਰਸ਼ਾਦੇ ਚੱਲ ਰਹੇ ਸੀ ਤੇ ਬੱਚੇ ਇਹ ਜਿਹੜੇ ਖੇਡਦੇ ਖੇਡਦੇ ਜਿਹੜੇ ਪਾਣੀ ਦੇ ਨਾਲ ਉੱਥੇ ਟੋਏ ਵਗੈਰਾ ਪਏ ਹੋਏ ਆ ਤੇ ਇਹ ਕਿਸੇ ਉਧਰ ਨੂੰ ਚਲ ਗਏ ਆ, ਕਿਉਂਕਿ ਪਰਿਵਾਰ ਉੱਥੇ ਸੇਵਾ 'ਚ ਸਾਰਾ ਲੱਗਾ ਸੀ ਤੇ ਉਹ ਬੰਨ ਦੀ ਸੇਵਾ ਕਰ ਰਹੇ ਸੀ। ਤੇ ਜਦੋਂ ਬੱਚੇ ਨਹੀਂ ਲੱਭੇ ਤੇ ਸਾਰੇ ਪਰਿਵਾਰ ਨੇ ਤੇ ਇਲਾਕਾ ਨਿਵਾਸੀਆਂ ਨੇ ਇਹਨਾਂ ਨੂੰ ਥੋ- ਤਕਰੀਬਨ ਅੱਧੇ ਕੁ ਘੰਟੇ ਦੇ ਵਾਸਤੇ ਖੋਜ ਕੀਤੀ ਆ ਤੇ ਥੋੜੇ ਦੇਰ ਬਾਅਦ ਬੱਚੇ ਨਾ ਮਿਲਣ ਤੇ ਆਸ-ਪਾਸ ਦੇ ਘਰਾਂ ਨੂੰ ਦੇਖਿਆ ਗਿਆ, ਬੱਚੇ ਉੱਥੇ ਨਹੀਂ ਸੀ ਹੈਗੇ।
ਫਿਰ ਜਿਹੜੇ ਉਹ ਰੇਤਾ ਦੇ ਉੱਪਰ ਇਹਨਾਂ ਦੇ ਪੈਰ ਨਜ਼ਰ ਆਏ ਆ, ਨਿਸ਼ਾਨ ਸੀ, ਨਿਸ਼ਾਨਾਂ ਨੂੰ ਦੇਖ ਕੇ ਸਾਡੇ ਉੱਥੇ ਵੀਰਾਂ ਨੇ ਜਦੋਂ ਵਿੱਚ ਪਾਣੀ ਦੇ ਵਿੱਚ ਵੜੇ, ਥੋੜ੍ਹਾ ਥੋੜ੍ਹਾ ਪਾਣੀ ਸੀ ਕਿਉਂਕਿ ਬੱਚੇ ਵੀ ਛੋਟੇ ਸੀ, ਪਾਣੀ ਵੀ ਬੇਸ਼ੱਕ ਥੋੜ੍ਹਾ ਸੀ, ਪਰ ਉਹਨਾਂ ਦੀ ਉਹਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਚੁੱਕੀ। ਮਾਸੀ ਮੌਤ ਨਹੀਂ ਉਹਨੂੰ ਫਿਰ ਵੀ ਮੰਨਿਆ ਤੇ ਅਸੀਂ ਬਹੁਤ ਕੋਸ਼ਿਸ਼ਾਂ ਦੇ ਨਾਲ ਸਰਕਾਰੀ ਹਸਪੀਟਲ ਵਿਖੇ ਪਹੁੰਚੇ ਤੇ ਹੁਣ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਵੀ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ। ਇਹ ਸਾਡੇ ਇਲਾਕੇ ਵਾਸਤੇ ਬਹੁਤ ਵੱਡੀ ਪੀੜਾ, ਇਹ ਬਹੁਤ ਸਾਨੂੰ ਜਿਹੜੀ ਮਾਰ ਵੱਡੀ ਪਈ ਹੈ। ਸਾਡੇ ਛੋਟੇ ਛੋਟੇ ਜਿਹੜੇ ਬੱਚੇ ਆ, ਇੱਕ ਇੱਕ ਇਕਲੌਤਾ ਬੱਚਾ ਸੀ ਤੇ ਇੱਕ ਪਰਿਵਾਰ ਦੇ ਦੋ ਬੇਟੇ ਆ। ਪਹਿਲੋਂ ਵੀ ਜ਼ਮੀਨ ਇਹਨੇ ਇੱਕ ਪਰਿਵਾਰ ਦੀ ਵਿੱਚ ਰੁੜ ਚੁੱਕੀ ਆ ਜੀ, ਹੁਣ ਇਹ ਪਰਿਵਾਰ ਕਿਸੇ ਜੋਗਾ ਨਹੀਂ ਰਿਹਾ ਤੇ ਇਲਾਕੇ ਸਾਡੇ ਦੇ ਵਿੱਚ ਬਹੁਤ ਸੋਗ ਦੀ ਲਹਿਰ ਹੈ ਜੀ।
ਮੰਗ ਕਰਨੀ ਚਾਹੁੰਦੇ ਹੋ ਪਰਿ- ਕੋਈ ਪਰਿਵਾਰ ਦੀ ਮਦਦ ਦੀ ਸਰਕਾਰ ਨੂੰ?
ਵੇਖੋ ਜੀ, ਸਰਕਾਰਾਂ ਗੜੀ ਫਰਿਆਦਾਂ ਬੜੀਆਂ ਕੀਤੀਆਂ, ਬਹੁਤ ਬੜੀ ਬਹੁਤ ਕੁਝ ਤੁਸੀਂ ਦੇਖਿਆ, ਪਰ ਪਰ ਸਰਕਾਰਾਂ ਨੇ ਅੱਜ ਉੱਥੇ ਕੰਮ ਕੀਤੇ ਹੁੰਦੇ ਇੱਥੇ ਜਾ ਕੇ ਸਾਨੂੰ ਤੇ ਉਹਨਾਂ ਨੇ ਆਪਣਾ ਮੰਨਿਆ ਹੀ ਨਹੀਂ।
ਸਰਕਾਰ ਨੇ ਬਾਂਹ ਨਹੀਂ ਫੜੀ ਸਾਡੀ।
ਸਰਕਾਰਾਂ ਨੇ ਪਹਿਲਾਂ ਤੁਹਾਨੂੰ ਪਤਾ ਹੀ ਆ, ਤੁਸੀਂ ਉੱਥੇ ਜਾਂਦੇ ਰਹੇ ਹੋ ਕਿ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਉੱਥੇ ਕੋਈ ਮੰਤਰੀ, ਕੋਈ ਕੋਈ ਵੀ ਸਾਡੇ ਉਸੇ ਪਾੜ ਪਿਆ ਜਿੱਥੇ ਮਾਰ ਪਈ ਆ, ਰੇਤ ਪਈ ਆ, ਘਰ ਰੁੜੇ ਆ, ਕੋਈ ਨਹੀਂ ਸੀ ਗਿਆ ਜੀ। ਤੇ ਹੁਣ ਸਾਨੂੰ ਉਹਨਾਂ ਤੋਂ ਕੀ ਉਮੀਦ ਹੈ ਜੀ? ਤੇ ਚਲੋ ਅਸੀਂ ਇਹਨਾਂ ਪਰਿਵਾਰ ਦਾ ਬੱਚਾ ਨਹੀਂ ਮੋੜ ਸਕ ਲਿਆ ਸਕਦੇ, ਗੁਰੂ ਮਹਾਰਾਜ ਅੱਗੇ ਅਰਦਾਸਾਂ ਕੀਤੀਆਂ ਪਰ ਨਹੀਂ ਉਹ ਸਾਡੀਆਂ ਕਾਰ ਆਈਆਂ। ਫਿਰ ਵੀ ਅਸੀਂ ਸਾਰਾ ਇਲਾਕਾ ਤੇ ਸੰਤ ਮਹਾਂਪੁਰਸ਼ ਸਾਡੇ ਨਾਲ ਆ, ਅਸੀਂ ਪਰਿਵਾਰ ਦੇ ਨਾਲ ਜਿੰਨੇ ਜੋਗੇ ਹੋ ਗਏ ਇਸ ਦੁੱਖ ਵੰਡਾਵਾਂਗੇ।
ਮਹਾਰਾਜ ਜੀ, ਗੱਲਬਾਤ ਦਾ ਵਿਚਾਰੇ ਖੇਡਦੇ ਇੱਥੇ ਬੱਚੇ ਦੋਵੇਂ ਤੇ ਟੋਆ ਕੱਢਿਆ, ਡੁੱਬ ਗਏ ਆ ਨਾ ਗੁਰਬੀਰ।
ਅੱਛਾ ਜੀ। ਕਿੰਨੇ ਜਣੇ ਸੀ ਕੁੱਲ?
ਉੱਥੇ ਜੀ ਪਤਾ ਨਹੀਂ ਹੁਣ ਤਿੰਨ ਚਾਰ ਸੌ ਬੰਦਾ ਹੋਇਆ, ਬੱਚੇ ਦੇ ਸਾਡੇ ਦੋ ਹੀ ਹੁਣ ਡੁੱਬੇ ਆ।
ਅੱਛਾ, ਦੋਨੇ ਡੈਥ ਹੋ ਗਏ ਦੋਵਾਂ ਦੀ?
ਹਾਂਜੀ।
ਕੀ ਕੀ ਨਾਮ ਸੀ ਉਹਨਾਂ ਦੇ?
ਇੱਕ ਨਾ ਗੁਰਬੀਰ ਆ ਤੇ ਦੂਜੇ ਨਾਲ ਸਰਬਪ੍ਰੀਤ ਆ।
ਮੰਗ ਕਰਨੀ ਚਾਹੁੰਦੇ ਹੋ ਪਰਿਵਾਰ ਦੀ ਕੋਈ ਮਦਦ ਦੀ?
ਮਹਾਰਾਜ ਜੀ, ਮੈਂ ਤੇ ਕੀ ਕੰਮ ਕੀ ਐ, ਨਹੀਂ ਮੰਗਦਾ ਕੋਈ ਵੀ। ਮੈਂ ਤੇ ਹੱਥ ਜੋੜਾ, ਕੋਈ ਨਹੀਂ ਆਲੂ ਮੇਰੇ ਪਸਾਕੇ ਨਾ ਮੇਰਾ ਮੇਰਾ ਪੁੱਤ ਮੇਰਾ ਮਰ ਗਿਆ ਹੋਏ, ਕੀ ਲੈਣਾ ਤੂੰ? ਕੀ ਮੰਗਾ ਮੈਂ ਕੋਈ ਨਾ ਮੇਰੇ ਸਕੇ ਇਹ ਗੱਲ, ਹੋਰ ਕੋਈ ਨਹੀਂ ਉੱਥੇ ਹੋਣਾ, ਜੋ ਹੋ ਗਿਆ ਹੋ ਗਿਆ।
ਦੇਖੋ, ਸਾਡੇ ਕੋਲ ਲਗਭਗ ਸਵਾ ਛੇ, ਛੇ ਵੀਹ ਤੇ ਦੋ ਬੱਚਿਆਂ ਨੂੰ ਲੈ ਕੇ ਆਏ ਸੀ, ਜਿਹੜੇ ਦੱਸੇ ਜਾ ਰਹੇ ਸੀਗੇ ਅ, ਦਰਿਆ ਦੇ ਕੋਲ ਕੋਈ ਟੋਭਾ ਸੀਗਾ, ਉਹਦੇ ਵਿੱਚ ਅਚਾਨਕ ਬੱਚੇ ਚਲੇ ਗਏ ਤੇ ਕਾਫੀ ਭਾਲ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਭਿਆ ਤੇ ਲਿਆਂਦਾ ਤੇ ਸਾਡੇ ਕੋਲ ਸਹੀ ਹਾਲਤ ਵਿੱਚ ਨਹੀਂ ਸੀਗੇ ਤੇ ਡਾਕਟਰਸ ਜਿਹੜੇ ਡਿਊਟੀ ਤੇ ਸੀ, ਅ, ਉਹਨਾਂ ਨੇ ਦੇਖਿਆ ਕਿ ਬੱਚੇ ਦੀ ਹਾਲਤ ਅ, ਠੀਕ ਨਹੀਂ ਹੈ। ਕੋਸ਼ਿਸ਼ ਕੀਤੀ ਗਈ, ਅ, ਲਗਾਤਾਰ ਕਾਰਡੀਅਕ ਮਸਾਜ ਵਗੈਰਾ ਜਾਂ ਜੋ ਮੁੱਢਲੀ ਸਹਾਇਤਾ ਬਣਦੀ ਸੀ ਅਸੀਂ ਦਿੱਤੀ ਆ, ਪਰ ਪਰਮਾਤਮਾ ਵੱਲੋਂ ਉਹਨਾਂ ਦੀ ਵਧੀ ਨਹੀਂ ਸੀ, ਇਸ ਕਰਕੇ ਉਹ ਅ, ਉਹਨਾਂ ਦੀ ਡੈਥ ਹੋ ਚੁੱਕੀ ਆ।
ਕੀ ਨਾਮ ਸੀ ਬੱਚੇ ਦਾ?
ਇੱਕ ਦਾ ਨਾਮ ਸੀਗਾ ਜੀ ਗੋਰਾ ਸਨ of Satnam Singh, ਇੱਕ ਦਾ ਨਾਮ ਸੀ ਸਮਰ ਸਨ of Ram Singh. ਦੋਨੇ ਅੱਠ ਤੋਂ ਨੌਂ ਸਾਲ ਦੀ ਉਮਰ ਦੇ ਆ, ਰਹਿਣ ਵਾਲੇ ਰਾਮਪੁਰ ਗੋਰਾ ਪਿੰਡ ਦੇ ਹੈਗੇ ਜੀ ਤੇ ਸਾਡੇ ਕੋਲ ਲੈ ਕੇ ਆਏ ਸੀ।
ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਗਈ?
ਪਰ ਹਾਂਜੀ, ਸਾਡੇ ਡਿਊਟੀ ਡਾਕਟਰ ਜਿਹੜੇ ਹੈਗੇ ਉਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਭੇਜ ਦਿੱਤੀ ਆ। ਮੈਂ ਵੀ ਕਬੀਰਪੁਰ ਪੁਲਿਸ ਸਟੇਸ਼ਨ ਫੋਨ ਕਰ ਦਿੱਤਾ ਇਸ ਘਟਨਾ ਦੇ ਸੰਬੰਧੀ ਤੇ ਜਲਦੀ ਜੋ ਵੀ ਪੁਲਿਸ ਦੀ ਕਾਰਵਾਈ ਹੋਏਗੀ, ਸਾਡੀ ਸਾਨੂੰ ਜਿਸ ਤਰ੍ਹਾਂ ਦੀ ਕਾਰਵਾਈ ਕਹਿਣਗੇ ਅਸੀਂ ਕਰ ਦਿਆਂਗੇ ਜੀ।
ਤਾਂ ਇਸ ਤਰ੍ਹਾਂ ਜੀ ਜਿਹੜਾ ਹੈਗਾ ਥਾਣਾ ਕਬੀਰਪੁਰ ਦਾ ਏਰੀਆ ਜਿਹੜਾ ਬਿਆਸ ਔਰ ਸਤਲੁਜ ਦਰਿਆ ਜਿਹੜਾ ਦੋਨਾਂ ਦਾ ਪਾਣੀ ਉੱਥੇ ਇਕੱਠਾ ਹੁੰਦਾ। ਕਰੀਬ ਪਿਛਲੇ ਦੋ ਮਹੀਨੇ ਤੋਂ ਇਸ ਏਰੀਏ 'ਚ ਹੜ੍ਹ ਆਏ ਹੋਏ ਸੀ। ਹੜ੍ਹ ਆਉਣ ਕਾਰਨ ਜਿਹੜਾ ਅ, ਬੰਨ੍ਹ ਹੈ ਮੰਡ ਬਾਊਪੁਰ ਜਿਹੜਾ ਉਹਦੇ ਨਜ਼ਦੀਕ ਤੋਂ ਟੁੱਟਾ ਹੋਇਆ ਸੀ, ਜਿਹੜਾ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਦੇ ਨਾਲ ਉਹ ਬੰਨ੍ਹ ਜਿਹੜਾ ਬੰਨਿਆ ਜਾ ਰਿਹਾ ਸੀ। ਅੱਜ ਤਕਰੀਬਨ ਉਹ ਬੰਨ੍ਹ ਜਿਹੜਾ ਪੂਰਾ ਹੋ ਚੱਲਿਆ ਸੀ। ਉੱਥੇ ਇੱਕ ਗੁਰਬੀਰ ਤੇ ਸਮਰ ਨਾਂ ਦੇ ਦੋ ਬੱਚੇ ਆ ਜਿਹੜੇ, ਜਿਨ੍ਹਾਂ ਦੀ ਉਮਰ ਕਰੀਬ ਅੱਠ ਅੱਠ ਨੌ ਸਾਲ ਹੈਗੀ ਆ। ਇਹ ਵੀ ਉੱਥੇ ਬਾਕੀ ਪਰਿਵਾਰਾਂ ਦੇ ਨਾਲ ਹੀ ਅ, ਬੱਚੇ ਅ, ਸੇਵਾ ਕਰਵਾ ਰਹੇ ਸੀ ਔਰ ਜਿਹੜਾ ਹੜ੍ਹ ਦਾ ਪਾਣੀ ਹੈ ਉਹਦੇ ਨਾਲ ਕੋਈ ਬੰਨ੍ਹ ਦੇ ਲਾਗੇ ਜਿੱਥੇ ਬੰਨਿਆ ਜਾ ਰਿਹਾ ਸੀ, ਉਸ ਦੇ ਵਿੱਚ ਬੱਚੇ ਜਿਹੜੇ ਕਰੀਬ ਤਿੰਨ ਚਾਰ ਫੁੱਟ ਪਾਣੀ ਜਿਹੜਾ ਚਾ ਉਹਦੇ ਵਿੱਚ ਚਲੇ ਗਏ, ਸਹਿਬਨ ਚਲੇ ਗਏ ਤੇ ਜਿਨ੍ਹਾਂ ਦੀ ਡੁੱਬਣ ਦੇ ਨਾਲ ਜਿਹੜਾ ਉੱਥੇ ਮੌਤ ਹੋ ਗਈ ਹੈ। ਜਿਨ੍ਹਾਂ ਨੂੰ ਲਿਆਂਦਾ ਗਿਆ ਪਰਿਵਾਰਾਂ ਨੂੰ, ਪਰ ਸਿਵਲ ਹਸਪੀਟਲ ਆ ਕੇ ਡਾਕਟਰ ਸਾਹਿਬ ਨੇ ਦੱਸਿਆ ਵੀ ਦੋਨੋਂ ਬੱਚੇ ਜਿਹੜੇ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਹੁਣ ਕੀ ਕਾਰਵਾਈ ਕੀਤੀ ਜਾਵੇ?
ਇਹ ਦੇਖੋ ਜੀ, ਵਾਕਿਆ ਤੇ ਬਿਲਕੁਲ ਸਹਿਬਨ ਵਾਪਰਿਆ ਜੀ। ਅਸੀਂ ਉਹਨਾਂ ਦੇ ਮਾਪਿਆਂ ਨਾਲ ਮਿਲੇ ਆ, ਜੋ ਵੀ ਮਾਪੇ ਬਿਆਨ ਲਿਖਾਉਣਗੇ ਅਸੀਂ ਉਸ ਮੁਤਾਬਕ ਕਾਰਵਾਈ ਕਰਦੇ ਹਾਂ।